ਹਾਂਜੀ ਦੋਸਤੋ, ਜੇਕਰ ਤੁਹਾਡਾ ਵੀ ਫੋਨ ਬਹੁਤ ਜ਼ਿਆਦਾ ਹੈਂਗ ਹੁੰਦਾ ਹੈ ਤੇ ਮੈਮਰੀ ਫੁੱਲ ਹੋ ਚੁੱਕੀ ਆ, ਤੁਹਾਨੂੰ ਫੋਨ ਚਲਾਉਣ 'ਚ ਵਾਰ-ਵਾਰ ਪਰੇਸ਼ਾਨੀ ਹੋ ਰਹੀ ਆ, ਤੇ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖੋ ਜੀ। ਇਹ ਆਪਣਾ ਫੋਨ ਜ਼ਿਆਦਾ ਮੈਮਰੀ ਫੁੱਲ ਹੋਣ ਕਾਰਨ ਹੈਂਗ ਕਿਉਂ ਹੋਣ ਲੱਗ ਜਾਂਦਾ, ਕੀ ਕਾਰਨ ਹੁੰਦਾ? ਇਹ ਕਾਰਨ ਇਹ ਹੁੰਦੇ ਆ ਕਿ ਆਪਾਂ ਬਹੁਤ ਜ਼ਿਆਦਾ ਐਪ ਆਪਾਂ ਪਹਿਲਾਂ ਡਾਊਨਲੋਡ ਕਰ ਲੈਂਦੇ ਆ, ਬਾਅਦ ਵਿੱਚ ਉਹਨਾਂ ਨੂੰ ਡਿਲੀਟ ਮਾਰ ਦਿੰਦੇ ਆ। ਆਪਾਂ ਨੂੰ ਇੰਝ ਲੱਗਦਾ ਜਿਵੇਂ ਆਪਣੇ ਫੋਨ ਤੋਂ ਡਿਲੀਟ ਹੋ ਜਾਂਦੇ ਆ, ਪਰ ਕਿਤੇ ਨਾ ਕਿਤੇ ਆਪਣੇ ਫੋਨ ਵਿੱਚ ਹੀ ਪਏ ਰਹਿੰਦੇ ਆ। ਆਪਾਂ ਨੂੰ ਇੰਝ ਲੱਗਦਾ ਕਿਤੇ ਉਹ ਡਿਲੀਟ ਹੋ ਚੁੱਕੇ ਆ, ਉਹ ਦਰਅਸਲ ਡਿਲੀਟ ਨਹੀਂ ਹੁੰਦੇ। ਉਹ ਸਾਰੇ ਐਪ ਆਪਣੇ ਫੋਨ ਵਿੱਚ ਹੀ ਕਿਤੇ ਨਾ ਕਿਤੇ ਪਏ ਹੁੰਦੇ ਆ, ਜਿਹਦੇ ਕਰਕੇ ਆਪਣਾ ਫੋਨ ਬਹੁਤ ਜ਼ਿਆਦਾ ਹੈਂਗ ਹੋਣ ਲੱਗ ਜਾਂਦਾ ਅਤੇ ਮੈਮਰੀ ਫੁੱਲ ਹੋ ਜਾਂਦੀ ਹੈ ਅਤੇ ਆਪਾਂ ਨੂੰ ਫੋਨ ਚਲਾਉਣ 'ਚ ਵਾਰ-ਵਾਰ ਦਿੱਕਤ ਆਉਂਦੀ ਹੈ। ਅਤੇ ਆਪਾਂ ਇਸ ਵੀਡੀਓ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਇਹਨਾਂ ਐਪਾਂ ਨੂੰ ਆਪਾਂ ਪਰਮਾਨੈਂਟ ਡਿਲੀਟ ਕਿਵੇਂ ਕਰ ਸਕਦੇ ਹਾਂ। ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਮੈਂਟ ਜ਼ਰੂਰ ਕਰ ਦਿਓ ਜੀ, ਤਾਂ ਜੋ ਵੀਡੀਓ ਸਾਰਿਆਂ ਤੱਕ ਪਹੁੰਚ ਸਕੇ ਤੇ ਕਿਸੇ ਹੋਰ ਵੀਰ ਭੈਣ ਭਰਾਵਾਂ ਦੇ ਵੀ ਕੰਮ ਆ ਸਕੇ। ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਹੁਣ ਆਪਾਂ ਦੱਸਦੇ ਹਾਂ ਵੀ ਇਹਨਾਂ ਐਪਾਂ ਨੂੰ ਪਰਮਾਨੈਂਟ ਡਿਲੀਟ ਕਿਵੇਂ ਕਰਨਾ। ਚਲੋ ਚੱਲਦੇ ਹਾਂ ਆਪਾਂ ਮੋਬਾਈਲ ਦੀ ਸਕਰੀਨ ਤੇ।
ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਆਪਣੇ ਫੋਨ ਦਾ ਪਲੇ ਸਟੋਰ ਓਪਨ ਕਰ ਲੈਣਾ। ਪਲੇ ਸਟੋਰ ਓਪਨ ਕਰਨ ਤੋਂ ਬਾਅਦ ਤੁਹਾਡੇ ਜੋ ਵੀ ਨਾਮ 'ਤੇ ID ਬਣੀ ਹੋਊਗੀ, ਉਸ ਨਾਮ 'ਤੇ ਲੋਗੋ ਸਾਈਡ 'ਤੇ ਸ਼ੋਅ ਕਰਦਾ ਹੋਊਗਾ, ਤੁਸੀਂ ਉਸ ਲੋਗੋ 'ਤੇ ਕਲਿੱਕ ਕਰ ਦੇਣਾ। ਲੋਗੋ 'ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇੱਕ ਇਸ ਤਰ੍ਹਾਂ ਦਾ ਪੇਜ ਓਪਨ ਹੋ ਕੇ ਖੁੱਲ੍ਹ ਜਾਏਗਾ। ਉੱਥੇ ਆ ਜਾਏਗਾ ਮੈਨੇਜ ਐਪ ਐਂਡ ਡਿਵਾਈਸ, ਤੁਸੀਂ ਉਹਦੇ 'ਤੇ ਕਲਿੱਕ ਕਰ ਦੇਣਾ। ਉਹਦੇ 'ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇੱਕ ਹੋਰ ਪੇਜ ਓਪਨ ਹੋਵੇਗਾ, ਫਿਰ ਤੁਸੀਂ ਇਸ 'ਤੇ ਮੈਨੇਜ 'ਤੇ ਕਲਿੱਕ ਕਰ ਦੇਣਾ। ਮੈਨੇਜ 'ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇੱਥੇ ਲਿਖਿਆ ਆ ਜਾਏਗਾ, ਬਹੁਤ ਸਾਰੇ ਐਪ ਆ ਜਾਣਗੇ ਜਿਹੜੇ ਆ ਗਏ, ਇਹ ਤੁਹਾਡੇ ਫੋਨ ਵਿੱਚ ਜਿਹੜੇ ਜਿਹਨੂੰ ਤੁਸੀਂ ਯੂਜ਼ ਕਰ ਰਹੇ ਹੋ ਚੱਲ ਰਹੇ ਨੇ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਦਿਸ ਡਿਵਾਈਸ 'ਤੇ ਕਲਿੱਕ ਕਰ ਦੇਣਾ। ਥੱਲੇ ਆ ਜਾਏਗਾ ਨਾਟ ਇੰਸਟਾਲ, ਤੁਸੀਂ ਨਾਟ ਇੰਸਟਾਲ 'ਤੇ ਕਲਿੱਕ ਕਰ ਦੇਣਾ। ਜਦੋਂ ਨਾਟ ਇੰਸਟਾਲ 'ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਉਹ ਐਪ ਆ ਜਾਣਗੇ ਜਿਨ੍ਹਾਂ ਨੂੰ ਤੁਸੀਂ ਡਿਲੀਟ ਕਰ ਚੁੱਕੇ ਹੋ, ਲੇਕਿਨ ਤੁਹਾਡੇ ਫੋਨ ਵਿੱਚ ਹੀ ਉਹ ਪਏ ਹੋਏ ਨੇ। ਆਹ ਦੇਖੋ, ਬਹੁਤ ਸਾਰੇ ਐਪ ਆ, ਸਾਰਿਆਂ ਦੇ ਇਸ ਤਰ੍ਹਾਂ ਦੇ ਹੋਣਗੇ ਜਿਨ੍ਹਾਂ ਦਾ ਫੋਨ ਹੈਂਗ ਹੁੰਦਾ। ਅਤੇ ਤੁਸੀਂ ਇਹਨਾਂ ਨੂੰ ਕੀ ਕਰਨਾ, ਤੁਸੀਂ ਇੱਕ ਇੱਕ ਕਰਕੇ ਇਹਨਾਂ ਨੂੰ ਐਂ ਸਿਲੈਕਟ ਕਰਕੇ ਅਤੇ ਆਹ ਸਾਈਡ 'ਤੇ ਇੱਕ ਨਾ ਡਿਲੀਟ ਦੀ ਆਪਸ਼ਨ ਆਉਂਦੀ, ਇਹਨੂੰ ਇਸ ਤਰ੍ਹਾਂ ਕਰਕੇ ਰਿਮੂਵ ਕਰ ਦੇਣਾ। ਇਹ ਥੋੜ੍ਹੇ ਥੋੜ੍ਹੇ ਕਰਕੇ ਤੁਸੀਂ ਕਰੀ ਜਾਓ ਜੇ, ਆਪਣੇ ਬਹੁਤ ਸਾਰੇ ਹੋਏ ਪਏ ਮੇਰੇ ਵੀ ਇਹ, ਤਾਂ ਕਰਕੇ ਹੁਣ ਮੈਂ ਤੁਹਾਨੂੰ ਕਰਕੇ ਦਿਖਾਉਂਦਾ। ਇਸ ਤਰ੍ਹਾਂ ਤੁਸੀਂ ਸਾਰੇ ਕਲਿੱਕ ਕਰੀ ਜਾਣੇ ਆ। ਤੁਸੀਂ ਇਕੱਠੇ ਵੀ ਕਰ ਸਕਦੇ ਹੋ, ਥੋੜ੍ਹੇ ਥੋੜ੍ਹੇ ਕਰਕੇ ਵੀ ਕਰ ਸਕਦੇ ਹੋ। ਅਤੇ ਇਹਨੂੰ ਇਸ ਤਰ੍ਹਾਂ ਸਾਰੇ ਰਿਮੂਵ ਕਰੀ ਚੱਲੋ ਜੀ। ਹੁਣ ਦੇਖੋ, ਆਹ ਸਾਰੇ ਐਪ ਜਿਹੜੇ ਆ ਮੈਂ ਡਿਲੀਟ ਮਾਰੇ ਹੋਏ ਸੀ, ਮੇਰੇ ਮੋਬਾਇਲ ਦੀ ਸਕਰੀਨ ਤੋਂ ਤਾਂ ਡਿਲੀਟ ਵੱਜ, ਮੈਨੂੰ ਲੱਗਦਾ ਡਿਲੀਟ ਵੱਜ ਗਏ, ਪਰ ਜ਼ਿਆਦਾਤਰ ਆਪਣੇ ਉਹ ਪਲੇ ਸਟੋਰ ਦੀ ਸਟੋਰੇਜ 'ਚ ਹੀ ਪਏ ਸੀਗੇ, ਜਿਹਦੇ ਨਾਲ ਆਪਣੀ ਫੋਨ ਦੀ ਸਟੋਰੇਜ ਫੁੱਲ ਹੋ ਜਾਂਦੀ ਆ। ਸਟੋਰੇਜ ਫੁੱਲ ਹੋਣ ਕਰਕੇ ਉਹ ਜਿਹੜੇ ਆਪਣੀ ਫੋਨ ਆ ਹੈਂਗ ਹੋਣ ਲੱਗ ਜਾਂਦਾ ਅਤੇ ਆਪਾਂ ਨੂੰ ਫੋਨ ਚਲਾਉਣ 'ਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਅਤੇ ਇਸ ਤਰ੍ਹਾਂ ਕਰਕੇ ਤੁਹਾਡਾ ਫੋਨ ਜੇ ਹੈਂਗ ਹੁੰਦਾ ਤਾਂ ਤੁਸੀਂ ਇਸ ਤਰ੍ਹਾਂ ਕਰਕੇ ਉਹ ਜਿਹੜੇ ਤੁਸੀਂ ਐਪ ਡਿਲੀਟ ਕੀਤੇ ਹੋਏ ਆ, ਉਹਨਾਂ ਐਪਾਂ ਨੂੰ ਪਰਮਾਨੈਂਟ ਡਿਲੀਟ ਕਰ ਸਕਦੇ ਹੋ। ਤੁਹਾਡਾ ਫੋਨ ਵਧੀਆ ਚੱਲਣ ਲੱਗ ਜਾਏਗਾ। ਉਸ ਤੋਂ ਬਾਅਦ ਤੁਸੀਂ ਰੀਫਰੈਸ਼ ਵਗੈਰਾ ਕਰਨਾ ਤਾਂ ਕਰ ਲਓ, ਰੀਸਟਾਰਟ ਕਰ ਲਓ ਜੀ, ਅਤੇ ਤੁਹਾਡਾ ਫੋਨ ਜਿਹੜਾ ਹੋਰ ਵੀ ਵਧੀਆ ਚੱਲਣ ਲੱਗ ਜਾਏਗਾ। ਤੁਹਾਡਾ ਫੋਨ ਜ਼ਿਆਦਾ ਹੈਂਗ ਨਹੀਂ ਹੋਵੇਗਾ। ਤੁਸੀਂ ਕੋਈ ਵੀ ਸਾਈਟ ਜਾਂ ਕੋਈ ਵੀ ਗੂਗਲ 'ਤੇ ਸਰਚ ਮਾਰ ਦਿਓ, ਆਸਾਨੀ ਨਾਲ ਖੁੱਲ੍ਹ ਜੂਗਾ ਅਤੇ ਤੁਹਾਡਾ ਫੋਨ ਜਿਹੜਾ ਵਧੀਆ ਬਿਲਕੁਲ ਫਰੈਸ਼ ਹੋ ਜਾਏਗਾ। ਅਤੇ ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ? ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। Thank you ਜੀ, ਮਿਹਰਬਾਨੀ।